ਇੱਕ ਪਾਸੇ ਸਰਕਾਰਾਂ ਵੱਲੋਂ ਨਸ਼ੇ ਦੀ ਰੋਕਥਾਮ ਲਈ ਕਈ ਉਪਰਾਲੇ ਕੀਤੇ ਜਾ ਰਹੇ ਨੇ, ਪਰ ਨਸ਼ਾ ਫਿਰ ਵੀ ਸਮਾਜ ਨੂੰ ਘੁਣ ਵਾਂਗੂ ਖਾ ਰਿਹਾ ਹੈ ਅਤੇ ਨਸ਼ਾ ਵਿਅਕਤੀ ਨੂੰ ਜੜ੍ਹੋਂ ਖਤਮ ਕਰ ਦਿੰਦਾ ਹੈ, ਜਿਸ ਕਾਰਨ ਵਿਅਕਤੀ ਆਪਣਾ ਹੀ ਨੁਕਸਾਨ ਕਰ ਬੈਠਦਾ ਹੈ। ਇਸ ਦੀ ਤਾਜ਼ਾ ਮਿਸਾਲ ਸਾਹਮਣੇ ਆਈ ਫਗਵਾੜਾ ਦੇ ਮੁਹੱਲਾ ਕੌਲਸਰ ਵਿਖੇ, ਜਿੱਥੇ ਇੱਕ ਨਸ਼ੇੜੀ ਵਿਅਕਤੀ ਵੱਲੋਂ ਆਪਣੇ ਹੀ ਘਰ ਦੇ ਇੱਕ ਕਮਰੇ ਨੂੰ ਅੱਗ ਲਗਾ ਦਿੱਤੀ ਗਈ। ਇਸ ਸੰਬੰਧੀ ਨਸ਼ੇੜੀ ਵਿਅਕਤੀ ਦੀ ਪਤਨੀ ਨੇ ਦੱਸਿਆ ਕਿ ਉਸ ਦਾ ਪਤੀ ਅਕਸਰ ਹੀ ਨਸ਼ੇ ਕਰਕੇ ਉਸ ਦੇ ਨਾਲ ਮਾਰਕੁੱਟ ਕਰਦਾ ਹੈ। ਪੀੜਿਤ ਮਹਿਲਾ ਨੇ ਦੱਸਿਆ ਕਿ ਇਸ ਸੰਬੰਧੀ ਉਸਨੇ ਪੁਲਿਸ ਨੂੰ ਵੀ ਸੂਚਨਾ ਦੇ ਦਿੱਤੀ ਹੈ।
ਸੁਮਨ ਰਾਣੀ।
ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਜ ਕੌਲਸਰ ਮਹੱਲੇ 'ਚ?
ਸਰ ਇਹ ਸਰ ਨਸ਼ੇ ਕਰਦਾ, ਚਿੱਟਾ ਬਹੁਤ ਪੀਂਦਾ ਇਹ। ਅੱਜ ਤੋਂ ਤਿੰਨ ਮਹੀਨੇ ਪਹਿਲਾਂ ਇਹਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਸੀਗਾ ਤੇ ਮੇਰੀਆਂ ਮਿੰਨਤਾਂ ਕਰਕੇ ਆਏ, ਕਿਉਂਕਿ ਜੋ ਇਹ ਮੰਜੇ ਤੇ ਪੈ ਗਿਆ ਸੀਗਾ। ਇਹ ਮੇਰੀ ਡੀਐਸਪੀ ਆਫਿਸ ਮੇਰੀ ਦਰਖਾਸਤ ਵੀ ਚੱਲਦੀ ਆ, ਪਰ ਇਹਦੀ ਹਾਲਤ ਦੇਖ ਕੇ ਮੈਨੂੰ ਆਉਣਾ ਪਿਆ। ਤੇ ਇਹ ਰਾਤ ਦਾ ਮੈਨੂੰ ਧਮਕੀਆਂ ਦੇ ਰਿਹਾ ਵੀ ਮੈਂ ਸਿਲੰਡਰ ਲਾ ਅ, ਸਿਲੰਡਰ ਨੂੰ ਫੂਕ ਕੇ ਅੱਗ ਲਾ ਦੇਣੀ ਆ। ਤੇ ਮੈਂ ਇਸੇ ਕਰਕੇ ਵੂਮਨ ਸੈੱਲ 'ਚ ਮੈਂ ਆਪਣੀ ਕੰਪਲੇਂਟ ਲਿਖਾਉਣ ਗਈ ਸੀ, ਉਹਨਾਂ ਨੇ ਮੈਨੂੰ ਐਸਪੀ ਆਫਿਸ ਭੇਜਿਆ ਹੋਇਆ ਸੀ ਵੀ ਟਾਈਪਿੰਗ ਕਰਵਾ ਕੇ ਉੱਥੇ ਦੇ ਕੇ ਆਓ। ਮੈਨੂੰ ਉੱਥੇ ਹੀ ਫੋਨ ਆ ਗਿਆ ਵੀ ਇਹਨੇ ਅੱਗ ਲਾ ਦਿੱਤੀ ਆ। ਅੱਗ ਕਿਸ ਕਮਰੇ 'ਚ ਲੱਗੀ? ਜਿੱਥੇ ਮੈਂ ਤੇ ਮੇਰੇ ਬੱਚੇ ਸੌਂਦੇ ਆ।
ਕਿੰਨੇ ਬੱਚੇ ਆਪਣੇ?
ਮੇਰੇ ਦੋ ਬੱਚੇ ਆ।
ਕਿੰਨੀ ਮੈਰਿਜ, ਕਿੰਨੀ ਦੇਰ ਹੋ ਗਈ ਮੈਰਿਜ ਹੋਈ ਨੂੰ?
ਦਸ ਸਾਲ ਹੋ ਗਏ ਸਰ।
ਅਤੇ ਮਤਲਬ ਕਿ ਪਹਿਲੋਂ ਵੀ ਕੋਈ ਲੜਾਈ ਝਗੜਾ ਹੋਇਆ ਤੁਹਾਡਾ ਇਹ ਇਹਨਾਂ ਦਾ?
ਹਾਂਜੀ ਸਰ, ਇਹ ਨਸ਼ੇ ਦੀ ਹਾਲਤ 'ਚ ਇਹ ਲ- ਲੜਦਾ, ਬਹੁਤ ਮਾਰਦਾ। ਇਹਨੇ ਮੇਰੇ ਪਿਛਲੀ ਵਾਰ ਦੋ ਵਾਰ ਸਿਰ ਵੀ ਪਾੜ ਦਿੱਤਾ ਆ।
ਕੀ ਨਾਮ ਵਗੈਰਾ ਕੀ ਆ ਉਹਨਾਂ ਦਾ?
ਸੁਰਜੀਤ ਸਿੰਘ।
ਅਤੇ ਇੱਥੇ ਹੀ ਰਹਿੰਦੇ ਆ ਕੌਲਸਰ ਮਹੱਲੇ 'ਚ ਹੀ?
ਹਾਂ ਹਾਂਜੀ, ਮੈਨੂੰ ਹੁਣੇ ਤਿੰਨ ਮਹੀਨੇ ਹੋਏ ਆਈ ਨੂੰ।
ਅਤੇ ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ, ਮੈਂ ਉਹੀ ਕਰਨ ਗਈ ਸੀਗੀ, ਇਹਨੇ ਪਿੱਛੋਂ ਅੱਗ ਲਾਤੀ।
ਪੁਲਿਸ ਕੰਪਲੇਂਟ? ਹਾਂਜੀ, ਅਤੇ ਪੁਲਿਸ ਆਈ ਤੀ ਮੌਕੇ 'ਤੇ?
ਹਾਂਜੀ, ਹੁਣ ਆਈ ਆ, ਪਰ ਹੁਣ ਦੇਖੋ ਬਾਕੀ ਉਹਨਾਂ ਨੇ ਉੱਥੇ ਬੁਲਾਇਆ ਹੋਇਆ ਥਾਣੇ।